Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇੱਕ ਪਾਸੇ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਸ਼ਹਿਰ ਦੇ ਸੁੰਦਰੀਕਰਨ ਲਈ ਵੱਡੇ ਵੱਡੇ ਪ੍ਰੋਜੈਕਟ ਚਲਾਏ ਜਾਣ ਦੇ ਦਾਅਵੇ ਅਤੇ ਵਾਅਦੇ ਆਏ ਦਿਨ ਕੀਤੇ ਜਾਂਦੇ ਨੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰ ਰਹੀ। ਜਿਹੜੇ ਦ੍ਰਿਸ਼ ਇਸ ਵਕਤ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਇਹ ਨਾ ਤਾਂ ਧੁੰਦ ਹੈ ਤੇ ਨਾ ਹੀ ਕਿਸੇ ਫੈਸਟੀਵਲ ਵਿੱਚ ਨਕਲੀ ਫੌਗ ਛੱਡੀ ਜਾ ਰਹੀ, ਬਲਕਿ ਇਹ ਹੈ ਸ਼ਹਿਰ ਹੁਸ਼ਿਆਰਪੁਰ ਵਿੱਚ ਦਰਜਨਾਂ ਕੂੜੇ ਦੇ ਢੇਰਾਂ ਉੱਪਰ ਚੁੱਪ ਚਪੀਤੇ ਆਏ ਦਿਨ ਲਗਾਈ ਜਾਂਦੀ ਅੱਗ ਦੇ ਕਾਰਨ ਫੈਲ ਰਿਹਾ ਪ੍ਰਦੂਸ਼ਣ ਅਤੇ ਧੂੰਆਂ। ਇਹ ਧੂੰਆਂ ਇੰਨਾ ਖਤਰਨਾਕ ਹੈ ਕਿ ਤਕਰੀਬਨ ਸਾਰੇ ਰਾਹਗੀਰ ਇੱਥੋਂ ਖੰਘਦੇ ਹੋਏ ਲੰਘਦੇ ਹਨ ਅਤੇ ਇਹਨਾਂ ਢੇਰਾਂ ਦੇ ਲਾਗੇ ਰਿਹਾਇਸ਼ੀ ਇਲਾਕਾ ਹੋਣ ਕਾਰਨ ਲੋਕ ਡਾਢੇ ਪਰੇਸ਼ਾਨ ਨੇ। ਇਹ ਦ੍ਰਿਸ਼ ਹੁਸ਼ਿਆਰਪੁਰ ਦੇ ਭਗਤ ਨਗਰ ਦੇ ਰਿਹਾਇਸ਼ੀ ਇਲਾਕੇ ਦੇ ਬਿਲਕੁਲ ਸਾਹਮਣੇ ਬਣਾਏ ਕੂੜੇ ਦੇ ਡੰਪ ਦੇ ਨੇ, ਜਿੱਥੇ ਲਗਾਤਾਰ ਸੁਲਗਦੀ ਅੱਗ ਨੂੰ ਵਾਰ-ਵਾਰ ਫਾਇਰ ਬ੍ਰਿਗੇਡ ਵੱਲੋਂ ਮੁਹੱਲੇ ਵਿੱਚੋਂ ਲੋਕਾਂ ਦੁਆਰਾ ਕਾਲ ਕਰਨ ਤੋਂ ਬਾਅਦ ਆ ਕੇ ਬੁਝਾਇਆ ਤਾਂ ਜਾਂਦਾ, ਪਰੰਤੂ ਪਹਾੜ ਨੂੰ ਆ ਕਚਰੇ ਦੇ ਢੇਰਾਂ ਦੇ ਹੇਠਾਂ ਅੱਗ ਸੁਲਗਦੀ ਰਹਿ ਜਾਂਦੀ ਹੈ, ਜਿੱਥੋਂ ਤੱਕ ਪਾਣੀ ਨਹੀਂ ਪਹੁੰਚਦਾ ਅਤੇ ਬਾਅਦ ਦੇ ਵਿੱਚ ਕੁਝ ਘੰਟਿਆਂ ਬਾਅਦ ਇਹ ਅੱਗ ਦੁਬਾਰਾ ਪ੍ਰਦੂਸ਼ਣ ਅਤੇ ਜ਼ਹਿਰੀਲਾ ਧੂੰਆਂ ਫੈਲਾਉਣਾ ਸ਼ੁਰੂ ਕਰ ਦਿੰਦੀ ਹੈ ਅਤੇ ਪਲਾਸਟਿਕ ਦਾ ਧੂੰਆਂ ਹੋਣ ਕਾਰਨ ਸ਼ਹਿਰ ਵਿੱਚ ਕੋਈ ਭਿਆਨਕ ਬਿਮਾਰੀ ਫੈਲਣ ਦਾ ਵੀ ਡਰ ਹੈ। ਇੰਨਾ ਹੀ ਨਹੀਂ, ਇਸ ਜ਼ਹਿਰੀਲੇ ਧੂਏ ਕਾਰਨ ਸੜਕ ਉੱਤੇ ਵਿਜੀਬਿਲਟੀ ਵੀ ਬਹੁਤ ਘੱਟ ਜਾਂਦੀ ਹੈ, ਜਿਸ ਕਾਰਨ ਕੋਈ ਵੱਡਾ ਹਾਦਸਾ ਵੀ ਹੋ ਸਕਦਾ। ਹੁਸ਼ਿਆਰਪੁਰ ਤੋਂ ਬਿਊਰੋ ਰਿਪੋਰਟ।
ਸਰ, ਮੇਰਾ ਨਾਮ ਹੈ ਜੀ ਤੇ ਸਾਨੂੰ ਕਾਲ ਆਈ ਸੀਗੀ, ਅੱਗ ਲੱਗੀ ਹੈ, ਜਿਹਦੇ ਕਰਕੇ ਆਵਾਜਾਈ ਲਈ ਬਹੁਤ ਪਰੇਸ਼ਾਨੀ ਦਾ ਕਾਰਨ ਹੋ ਰਿਹਾ ਜੀ ਇਹ ਡੰਪ ਦਾ, ਜਿਹੜਾ ਕੂੜੇ ਨੂੰ ਅੱਗ ਲੱਗੀ ਹੋਈ ਹੈ।
ਜੀ।
ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਤੇ ਇੱਥੇ ਅੱਗ ਆ ਕੇ ਦੇਖੀ ਤਾਂ ਮਤਲਬ ਕਿ ਬਹੁਤ ਜ਼ਿਆਦਾ ਧੂੰਆਂ ਸੀਗਾ, ਜਿਹੜਾ ਕਿ ਹੁਣ ਅਸੀਂ ਅੱਗ ਤੇ ਕੰਟਰੋਲ ਕੀਤਾ ਤੇ ਇਸ ਧੂੰਏ ਨੂੰ ਮਤਲਬ ਕਿ ਠੱਲ ਪਾਈ ਹੈਗੀ ਹੈ ਸਰ।
ਤੇ ਇਹ ਕਿਹੜੀ ਜਗ੍ਹਾ ਹੈਗੀ ਹੈ ਜੀ? ਇਹ ਕਿੱਥੇ ਸੀਗੀ ਅੱਗ ਲੱਗੀ?
ਇਹ ਸਰ ਹੈਗੀ ਹੈ ਜੀ ਭਗਤ ਨਗਰ ਦੇ ਕੋਲ ਹੈਗਾ ਜੀ, ਡੰਪ ਹੈ ਜੀ ਇੱਥੇ, ਆਹ ਥੱਲੇ ਬਣਾਇਆ ਹੋਇਆ।
ਕੂੜੇ ਦਾ ਡੰਪ ਜੀ?
ਹਾਂਜੀ ਹਾਂਜੀ, ਕੂੜੇ ਦਾ ਡੰਪ ਹੈ, ਜਿਹਨੂੰ ਕਿ ਅੱਗ ਹਰ ਦੂਜੇ ਤੀਜੇ ਦਿਨ ਇਹਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਕਿ ਅਸੀਂ ਹਰ ਦੂਜੇ ਤੀਜੇ ਦਿਨ ਇੱਥੇ ਗੱਡੀ ਲੈ ਕੇ ਆਈ ਦੀ ਹੈ ਸਰ।
ਠੀਕ ਹੈ ਜੀ।
ਤੇ ਅੱਜ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਕੰਟਰੋਲ ਕੀਤਾ ਹੈਗਾ ਸਰ।
ਠੀਕ ਹੈ ਜੀ।
ਤੇ ਹੁਣ ਕੋਈ ਧੂੰਆਂ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ ਜੀ। ਤੇ ਅੱਗ ਪੂਰੀ ਕੰਟਰੋਲ ਹੈਗੀ ਹੈ ਸਰ ਸਾਡੀ।
ਰਵੀ ਜੀ, ਕਿੰਨੀ ਕੁ ਅੱਗ ਸੀਗੀ, ਕਿੰਨਾ ਕੁ ਸਮਾਂ ਲੱਗ ਗਿਆ ਜੀ?
ਜ਼ਿਆਦਾ ਸੀਗੀ, ਸਾਨੂੰ ਪੌਣਾ ਘੰਟਾ ਹੋ ਗਿਆ ਸਰ ਲੱਗਿਆ ਨੂੰ, ਪੌਣਾ ਘੰਟਾ ਹੋ ਗਿਆ ਸਰ ਲੱਗਿਆ ਨੂੰ।
ਤਕਰੀਬਨ 40 ਮਿੰਟ ਹੋ ਗਏ ਆ।
ਹਾਂਜੀ ਹਾਂਜੀ।
ਅਸੀਂ ਲੰਘਦੇ ਸੀਗੇ ਜੀ।
ਜੀ।
ਦੇਖਿਆ ਜੀ, ਧੂੰਆਂ ਬਹੁਤ ਸੀਗਾ ਜੀ। ਕੁਝ ਦਿਖਾਈ ਨਹੀਂ ਦਿੰਦਾ ਸੀਗਾ ਜੀ।
ਧੁੰਦ ਜਿਹੀ ਲੱਗਦੀ ਸੀ ਨਾ?
ਧੁੰਦ ਜਿਹੀ ਲੱਗਦੀ ਸੀਗੀ। ਤੇ ਜਦ ਨੂੰ ਦੇਖਿਆ, ਇੱਧਰੋਂ ਬੜੀ ਤੇਜ਼ੀ ਦੇ ਨਾਲ ਫਾਇਰ ਬ੍ਰਿਗੇਡ ਵਾਲਿਆਂ ਦੀ ਗੱਡੀ ਆਈ।
ਜੀ। ਜੀ।
ਵਰਕਰ ਉਤਰੇ ਥੱਲੇ।
ਜੀ।
ਤੇ ਵਰਕਰਾਂ ਨੇ ਆ ਕੇ, ਪਹਿਲਾਂ ਤਾਂ ਵਰਕਰ ਖੰਘਿਆ ਹੀ ਬਹੁਤ। ਮੈਨੂੰ ਇਹ ਲੱਗਿਆ ਕਿਤੇ ਇਹਨੂੰ ਨਾ ਕੁਝ ਹੋ ਜਾਵੇ। ਤੇ ਜਿਸ ਹਿਸਾਬ ਨਾਲ ਸਮੈਲ ਸੀਗੀ, ਜਿਸ ਹਿਸਾਬ ਨਾਲ ਧੂੰਆਂ ਗਲੇ ਨੂੰ ਲੱਗਦਾ ਸੀਗਾ, ਤੇ ਵਰਕਰਾਂ ਨੇ ਬੜੀ ਮਿਹਨਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਤੇ ਬੜੀ ਮੁਸ਼ਕਲ ਹੋਈ ਜੀ ਵਰਕਰਾਂ ਨੂੰ। ਤੇ ਦੇਖਿਆ ਜੀ, ਇੱਥੇ ਡੈਂਪ ਬਣਿਆ ਜੀ। ਇਹ ਭਗਤ ਨਗਰ ਆ, ਡੈਰੀਆਂ ਵੀ ਕਹਿ ਦਿੰਦੇ ਆ ਇੱਥੇ ਡੰਪ ਬਣਿਆ ਵਾ।
ਜੀ।
ਅਫਸਰ ਆਪ ਹੀ ਇੱਥੇ ਕੂੜਾ ਸਟਾ ਲੈਂਦੇ ਜੀ ਤੇ ਆਪ ਹੀ ਉੱਥੇ ਆਪਣੇ ਨਗਰ ਨਿਗਮ ਦੇ ਜਾਂ ਆਪਣੇ ਦਫ਼ਤਰ 'ਚ ਜਾਂ ਪ੍ਰਦੂਸ਼ਣ ਬੋਰਡ ਦਾ ਜਿੱਥੇ ਇਹਨਾਂ ਦਾ ਦਫ਼ਤਰ ਹੈਗਾ ਵਾ, ਉੱਥੇ ਬੈਠ ਕੇ ਕਹਿ ਦਿੰਦੇ ਆ ਜੀ ਅੱਗ ਲਾ ਦਿਓ ਜੀ। ਫੇਰ ਪੁੱਛਦੇ ਅੱਗ ਕਿੰਨੀ ਕੁ ਲੱਗ ਗਈ ਆ ਜੀ। ਹਾਂਜੀ, ਜਿਹੜੇ ਅੱਗ ਜ਼ਿਆਦਾ ਲੱਗ ਜਾਂਦੀ ਫੇਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਦੇ ਜੀ ਅੱਗ ਬੁਝਾ ਦਿਓ ਜੀ। ਉਹ ਕਾਹਦੇ ਵਾਸਤੇ? ਕਿਉਂਕਿ 15 ਅਗਸਤ ਨੂੰ, 26 ਜਨਵਰੀ ਨੂੰ ਆਪਣੇ ਨਾਮ ਲੈਣ ਵਾਸਤੇ। ਇਹ ਜਿੰਨੇ ਅਫਸਰ ਹੁੰਦੇ ਇੱਕ ਦੂਸਰੇ ਦੇ ਯਾਰ ਦੋਸਤ ਹੁੰਦੇ ਆ। ਉਹ ਕਹਿੰਦੇ ਤੂੰ ਮੇਰਾ ਨਾਂ ਚੰਡੀਗੜ੍ਹ ਭੇਜ ਦੇ, ਮੈਂ ਤੇਰਾ ਨਾਂ ਭੇਜ ਦਿੰਦਾ ਵਾਂ। ਕਾਹਦੇ ਵਾਸਤੇ? ਕਿ ਹੁਸ਼ਿਆਰਪੁਰ ਦੇ ਲੋਕਾਂ ਨੂੰ ਅਸੀਂ ਦਮਾ ਕਰਾਇਆ ਜੀ ਤੇ ਉਹਨਾਂ ਨੂੰ ਬਿਮਾਰੀਆਂ ਲਵਾਈਆਂ ਜੀ, ਧੂਏ ਦੇ ਨਾਲ ਉਹਨਾਂ ਨੂੰ ਅਸੀਂ ਬਿਮਾਰੀਆਂ ਕੀਤੀਆਂ, ਇਸ ਕਰਕੇ ਸਾਨੂੰ ਇਨਾਮ ਦਿੱਤਾ ਜਾਵੇ ਜੀ। ਤੇ ਵੱਡੇ ਵੱਡੇ ਅਫਸਰਾਂ ਨੂੰ ਉੱਥੇ 26 ਜਨਵਰੀ ਨੂੰ, 15 ਅਗਸਤ ਨੂੰ ਸਨਮਾਨਿਤ ਕਰਦੇ ਆ। ਕਾਹਦੇ ਵਾਸਤੇ ਜੀ? ਇੱਥੇ ਕੂੜਾ ਵੀ ਇਹਨਾਂ ਨੇ ਸਟਾਇਆ ਜੀ, ਅੱਗ ਵੀ ਆਪ ਹੀ ਲਵਾਈ ਜੀ, ਅੱਗ ਬੁਝਾਈ ਵੀ ਇਹਨਾਂ ਨੇ ਆਪ ਹੀ। ਮੈਨੂੰ ਤਾਂ ਇਦਾਂ ਲੱਗਦਾ ਵਾ ਵੀ ਜਿੱਦਾਂ ਨਿੱਜੀ ਛੋਟੇ ਹਸਪੀਟਲ ਆ ਜਾਂ ਨਿੱਜੀ ਹਸਪੀਟਲ ਆ, ਪ੍ਰਾਈਵੇਟ ਹਸਪੀਟਲ ਆ, ਜਿੱਦਾਂ ਇਹਨਾਂ ਰਿਸ਼ਤੇਦਾਰਾਂ ਦੇ ਹੈਗੇ ਆ ਵੀ ਅਸੀਂ ਬਿਮਾਰੀਆਂ ਫੈਲਾਈ ਜਾਵਾਂਗੇ, ਤੁਸੀਂ ਲੋਕਾਂ ਦਾ ਇਲਾਜ ਕਰੀ ਜਾਓਗੇ। ਹਾਂਜੀ, ਤੇ ਬਹੁਤ ਬਹੁਤ ਮੇਰਾ ਮਨ ਦੁਖਿਆ ਜੀ ਇੱਥੇ। ਇਹ ਕੂੜਾ ਡੈਰੀਆਂ ਦਾ ਨਹੀਂ ਹੈਗਾ ਜਾਂ ਮਾਡਲ ਟਾਊਨ ਦੇ ਪੜ੍ਹੇ ਲਿਖੇ ਲੋਕ ਉਹਨਾਂ ਨੇ ਕੂੜਾ ਨਹੀਂ ਸਿੱਟਿਆ। ਇੱਥੇ ਅਫਸਰਾਂ ਨੇ ਕੂੜਾ ਸਟਾਇਆ ਵਾ, ਆਪ ਹੀ ਸਟਾਇਆ ਵਾ, ਆਪ ਹੀ ਅੱਗ ਲਵਾਈ ਆ, ਆਪ ਹੀ ਅੱਗ ਬੁਝਾਈ ਆ। ਕਾਹਦੇ ਵਾਸਤੇ? 15 ਅਗਸਤ ਨੂੰ, 26 ਜਨਵਰੀ ਨੂੰ ਸਨਮਾਨ ਲੈਣ ਵਾਸਤੇ।